ਹਾਂਜੀ ਬੋਤਲ ਵੀ ਕੀ ਹੈ ਮੈਨੂੰ ਰੋਜ਼ ਪਤਾਈਏ ਮੈਨੂੰ ਰੋਜ਼ ਮਾਰਦਾ ਜੀ ਐਸ ਇੱਕ ਸਰਪੰਚ ਮਾਰਦਾ ਕੇ ਮੈਨੂੰ ਮਾਰਦਾ ਦੋਨੋਂ ਮਾਰਦੇ ਨੇ ਜੀ ਇਹਨੇ ਮਿਲ ਕੇ ਕਿਉਂ ਕੰਮ ਕਰਨਾ ਹੈ ਕੰਦੂਰ ਪਾਉਣਾ ਸਾਰਾ ਇਹਨੂੰ ਪੁੱਛਾ ਕੀਤਾ ਜਮਾ ਤੱਕ ਮੈਂ ਕੰਦੂਰ ਓਏ ਅਜੇ ਕਿਉਂ ਮਾਰਦਾ ਭਾਈ ਤੂੰ ਮੁੰਡੇ ਨੂੰ ਮੈਂ ਕਿਉਂ ਨਹੀਂ ਮਾਰਿਆ ਹੈ ਕੌਣ ਮਾਰਦਾ ਮੈ ਮਾਰਦਾ ਜੀ ਮੈਨੂੰ ਰੋਜ਼ ਕੀ ਮਾਰਿਆ ਇਹਨੇ ਹੁਣ ਮੇੜਾ ਮਾਪਾ ਨਹੀਂ ਮੇਰੇ ਮੂੰਹ ਤੇ ਰੋਜ਼ ਮੈਨੂੰ ਮਾਰਦਾ ਅੱਛਾ ਦੀਪਕਾ ਇਹਨੂੰ ਗਨੰਨੇ ਨੂੰ ਕੋਈ ਮਾਰਦਾ ਹੁੰਦਾ ਹੈ ਨਹੀਂ ਬਸ ਸਰਪੰਚ ਮਾਰਦਾ ਜੀ ਸਰਪੰਚ ਹਾਂ ਸਰਪੰਚ ਨੂੰ ਪੁੱਛ ਲੈਣੇ ਆਪਾਂ ਆਇਆ ਜੀ ਉਹ ਆ ਗਿਆ ਸਰਪੰਚ ਵੀ ਲੈ ਸਰਪੰਚ ਉਹ ਰਿਆ ਪੁੱਤ ਉਹ ਪੁਰੀਆ ਬੇਟਾ ਉਧਰ ਆ ਪੁੱਤਰਾ ਤੈ ਮਾਰਿਆ ਸੀ ਨੰਨੇ ਨੂੰ ਨਹੀਂ ਹੈ ਉਹ ਮਾਰਿਆ ਨਹੀਂ ਨੇ ਨਾ ਨਹੀਂ ਮਾਰਦਾ ਜੀ ਨੇ ਕਿ ਮੈਨੂੰ ਰੋਜ਼ ਮਾਰਦੇ ਨੇ ਵੇਖਿਆ ਆਪ ਕਦੀ ਗਰੀ ਮੈਂ ਆਪ ਵੇਖਿਆ ਤੈਨੂੰ ਮਾਰਦਾ ਤਾਂ ਆਪ ਦੇਖਿਆ ਦੇਖੋ ਸੰਗਤ ਜੀ ਇਹ ਕਹਿੰਦਾ ਮੈਨੂੰ ਮਾਰਦਾ ਇਹ ਸਰਪੰਚ ਕਹਿੰਦਾ ਮੈਂ ਆਪ ਦੇਖਿਆ ਉਹ ਜਾਣ ਕੇ ਮੈਨੂੰ ਛੇੜਦਾ ਹੈ ਉਹ ਹੈ ਛੇੜਦਾ ਨਹੀਂ ਛੇੜਦਾ ਇਹਨੂੰ ਨਹੀਂ ਤੈਨੂੰ ਮਾਰਦਾ ਤਾਂ ਦੇਖਿਆ ਰੋਇ ਆਪਣੇ ਆਪ ਦੇਖਿਆ ਤੈਨੂੰ ਤੈਨੂੰ ਗੱਲ ਇਹ ਮੈਂ ਫੇਰ ਮੈਂ ਪੁਲਿਸ ਬੁਲਾ ਦਿੱਤਾ ਮੈਂ ਥਾਣੇ ਤੇ ਹੈ ਇਸ ਪੇ ਮੈਂ ਪੁਲਿਸ ਕਰਨੇ ਤਾਂ ਥਾਣੇ ਤੇ ਬੁਲਸ ਅਜੇ ਉੱਠਦਾ ਨਹੀਂ ਹੋਣਾ ਨਾ ਬਰਸ਼ ਕਰਨ ਦੀ ਲੋੜ ਕਰਨ ਉਹ ਤੂੰ ਬਰਸ਼ ਨਹੀਂ ਕਰਦਾ ਭਾਈ ਕਰਨਾ ਹੀ ਰੋਇ ਕਰਨਾ ਹਾਂ ਦੋ ਵਾਰ ਫੇਰ ਸਰਪੰਚ ਨੇ ਤੈਨੂੰ ਕੱਦ ਮਾਰਿਆ ਹੈ ਉਹ ਕਹਿੰਦੇ ਬਰਸ਼ ਨਹੀਂ ਕਰਦਾ ਨਾਲੇ ਮੈਨੂੰ ਦੱਸਦਾ ਵਾ ਜੀ ਕਰਦਾ ਵਾਂ ਉਹ ਦੇਖਦਾ ਹੁੰਦਾ ਦਾਂਦ ਨਹੀਂ ਕਰਦਾ ਬ੍ਰਸ਼ ਨਹੀਂ ਕਰਦਾ ਤੂੰ ਇਹ ਕਹਿੰਦੇ ਨਹਾਉਂਦਾ ਵੀ ਨਹੀਂ ਹੈਗਾ ਨੰਨਾ ਆਈ ਨਾਤਾ ਮੈਂ ਨਹੀਂ ਨਹਾਉਂਦਾ ਮੈਂ ਦੇਖੋ ਸਾਫ ਕਪੜੇ ਪਾਏ ਨੇ ਸਵੇਰੇ ਆਏ ਹਾਏ ਪੂਮਾ ਦੀ ਪੂਮਾ ਦੀ ਟੀ-ਸ਼ਰਟ ਮੇਰੇ ਪਾਏ ਨੇ ਨੰਨਾ ਸਵੇਰੇ ਨੂੰ ਆਪੇ ਪਾਏ ਨੇ ਇਹਨੂੰ ਦੱਸਿਆ ਉਹ ਕਹਿੰਦੇ ਨਹਾਉਂਦਾ ਵੀ ਨਹੀਂ ਹੈਗਾ ਨੰਨਾ ਬਾਲੀ ਨੇ ਨਵਾਇ ਸੁਨੇ ਮੈਂ ਸਾਫ ਕਪੜੇ ਪਾਏ ਨੇ ਅੱਛਾ ਆਉਂਨੇ ਪਾਏ ਨੇ ਸਵੇਰੇ ਫਿਰ ਤੁਸੀਂ ਝੂੜਕਾ ਤੋਂ ਬੋਲਦੇ ਹੋ ਵੀ ਕੁੱਟਦਾ ਮੈਨੂੰ ਦੇਖਿਆ ਜੀ ਮੈਂ ਦੇਖਿਆ ਮੈਂ ਕਿ ਉਹ ਨਹੀਂ ਮਾਰਦਾ ਦੇਖਿਆ ਮੈਂ ਕੀ ਦੇਖਿਆ ਕੁੱਟਦਾ ਹੀ ਮੈਨੂੰ ਆਹ ਆ ਕੀ ਦੇਖਿਆ ਆਹ ਮੈਂ ਦੇਖਿਆ ਦੇਖੋ ਸੰਗੇ ਜੀ ਕਿੰਨੀ ਭੋਲੀ ਰੂਹ ਹੈ ਇਹ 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 ਕਹਿੰਦਾ ਨੰਨਾ ਕਹਿੰਦਾ ਮੈਨੂੰ ਸਰਪੰਚ ਕੁੱਟਦਾ ਮੈਂ ਆਪ ਦੇਖਿਆ ਤੁਸੀਂ ਸੋਚੋ ਕੀ ਕੀ ਗੱਲ ਓਏ ਗਗਨ ਠੀਕ ਹੈ ਜੀ ਪੁੱਤ ਖੜਾ ਤਾਂ ਹੋ ਜਾ ਮਿੱਠੇ ਮਾ ਬੱਠਾ ਕਰ ਨਾ ਅੱਛਾ ਤੈਨੂੰ ਬਹਿ ਜਾ ਫਿਰ ਪੁੱਤ ਤੂੰ ਤਾਂ ਪ੍ਰਧਾਨ ਆ ساری ਸੰਸਥਾ ਦਾ ਤੇਰਾ ਰੋਹ ਚੱਲਦਾ ਭਾਈ ਭਾਈ ਸਰਪੰਚ ਤਾਂ ਐਂ ਜੇ ਕੁੱਟਿਆ ਮੁੰਡੇ ਨੂੰ ਦੇਖ ਲਾ ਮੈਨੂੰ ਲੱਗਦਾ ਤੇਨੇ ਕੁੱਟਿਆ ਹੋਊਗਾ ਨਹੀਂ ਕੁੱਟਿਆ ਹੋਊਗਾ ਅੱਪ ਬੰਦੇ ਠਾਣਦੇ ਸਵੇਰੇ ਹੈ ਅਪੋਰਟਸ ਕਰਾਉਂਦੇ ਨਾ ਬੰਦੇ ਠਾਣੇ ਪੈਂਦੇ ਆ ਅੱਛਾ ਅੱਛਾ ਜਦੋਂ ਬ੍ਰਸ਼ ਕਰਾਉਂਦੇ ਨੇ ਸਰਪੰਚ ਦੀ ਡਿਊਟੀ ਆ ਠਾਲਣ ਦੀ ਤੇ ਇਹ ਤਾਂ ਠਾਲੂਗਾ ਹੀ ਤੈਨੂੰ ਤੂੰ ਕਹਿੰਦਾ ਕੁੱਟਦਾ ਵੀਰੇ ਚਲੋ ਠੀਕ ਹੈ ਜੀ ਹੈ ਪਹਿਲਾਂ ਦੱਸ ਝੂਠ ਬੋਲਦਾ ਨਾ ਨਹੀਂ ਮੈਂ ਦੇਖਿਆ ਜੀ ਮੈਂ ਦੇਖਿਆ ਕੀ ਦੇਖਿਆ ਮਾਰਦਾ ਮੈਨੂੰ ਇਹ ਲਾ ਹੈ ਮਾਰਦਾ ਮੈਨੂੰ ਅੱਛਾ ਤੈਂ ਦੇਖਿਆ ਤੈਨੂੰ ਮਾਰਦਾ ਹੈ ਹੈ ਝੂਠ ਬੋਲਦਾ ਨਾ ਉਹ ਮੈਂ ਦੇਖਿਆ ਮਹਾਰਾਜ ਜੀ ਮੈਂ ਦੇਖਿਆ ਆਪਣੇ ਆਪ ਦੇਖਿਆ ਮੈਂ ਉਹ ਦੇਖਣਾ ਵਾ ਹੂੰ ਤਾਂ ਮੈਂ ਝਾੜੂ ਪੁੱਛਾ ਕੀਤਾ ਹਾਂ ਤੈਂ ਆਪ ਦੇਖਿਆ ਤੈਨੂੰ ਇਹ ਮਾਰਦਾ ਹੈ ਚਲੋ ਕੋਈ ਗੱਲ ਨਹੀਂ ਹੁਣ ਤਾਂ ਜਾ ਮੈਂ ਕੋਈ ਗਵਾਹ ਹੋਵੇ ਇਸ ਗੱਲ ਦਾ ਬਾ ਠੀਕ ਹੈ ਕੋਈ ਗਵਾਹ ਹੈਗਾ ਕਿਸੇ ਹੋਰ ਨੇ ਦੇਖਿਆ ਹੋਵੇ ਨਹੀਂ ਰਮਨ ਅੰਕਲ ਬੈਠਾ ਹੈ ਜੀ ਰਮਨ ਅੰਕਲ ਬੈਠਾ ਰਮਨ ਅੰਕਲ ਨੂੰ ਪੁੱਛ ਲੈਨੇ ਕੋਈ ਨਾ ਸਨੋ ਠੀਕ ਹੈ ਜੀ ਕੋਈ ਗੱਲ ਨਹੀਂ ਗਗਨ ਪੁੱਤ ਕੋਈ ਹੋਰ ਪ੍ਰੋਬਲਮ ਕੋਈ ਬਾ ਠੀਕ ਹੈ ਜੀ ਚੜਦੀ ਕਲਾ ਪੂਰੀ ਤਾਂ ਮੈਨੂੰ ਰਾਤ ਕੀ ਕਿਹਾ ਤੀ ਕੁਛ ਨਹੀਂ ਤੂੰ ਪੁੱਤ ਖੁਸ਼ ਰਿਹਾ ਕਰਨ ਵਾਲੇ ਹੱਸਦਾ ਰਿਹਾ ਕਰ ਅਚਾ ਉਹ ਨਹੀਂ ਦਿੰਦਾ ਜੀ ਮੈਨੂੰ ਕੀ ਓਏ ਝੁੱਠੂ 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 ਚਾਹ ਤਾਂ ਤੂੰ ਇੰਨੀ ਪੀਂਦਾ ਹੁਣ ਤੂੰ ਕਾਹਤੋ ਬੈਠਾ ਹੋਰੇ ਚਾਹ ਪੀਣ ਨੰਮਰ ਉਹਦਾ ਬੈਠਾ ਹੋਰ ਚਾਹੀਦੀ ਹੋਰ ਪੀਲਾ ਫਿਰ ਝੂਟਿਆ ਅੰਕਾ ਬਾਤ ਹੋ ਵੀਰ ਦਿੰਦਾ ਨਾ ਅੱਜ ਝੂਠਾ ਬਹੁਤ ਹੈ ਚਾੜੂ ਲਾਇਆ ਸਾਰਾ ਨਾਲ ਤਾਂ ਚਾਹ ਪੀਣੀ ਨਾਲੇ ਕਹਿੰਦਾ ਚਾਹ ਨਹੀਂ ਦਿੰਦਾ ਉਹ ਚਾੜੂ ਲਾਇਆ ਸਾਰਾ ਨਹੀਂ ਲਾਇਆ ਚੰਗਾ ਉਹ ਤਾਂ ਠੀਕ ਆ ਤੈਨੂੰ ਕਦ ਕੁੱਟਿਆ ਉਹ ਨਹੀਂ ਕਦ ਕੁੱਟਿਆ ਝੂਟਿਆ ਕੁੱਟਿਆ ਨਹੀਂ ਨਾ ਸੱਤੂ ਦਾ ਝੂਠ ਬੋਲਦਾ ਕਿ ਨਾ ਹੈ ਪਹਿਲਾਂ ਦੱਸ ਝੂਠ ਬੋਲਦਾ ਕਿ ਨਾ ਇਹ ਕੁੱਟਿਆ ਜੀ ਨਹੀਂ ਕੁੱਟਿਆ ਝੂਠ ਬੋਲਦਾ ਦੀ ਨਾ ਉਨੇ ਕਟਨ ਕਿਟਨ ਚੁੱਟ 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 ਨਹੀਂ ਨਹੀਂ ਮਾਰਨਾ ਹੈ ਨਹੀਂ ਨਹੀਂ ਲਾ ਦੀਏ ਹੁਣ ਤੇਰੇ ਇੱਕ ਦੋ ਇਹ ਹੈ ਜੀ ਗਗਨਦੀਪ ਸਿੰਘ ਨੰਨਾ ਠੀਕ ਹੈ ਜਾਓ ਮਹਾਰਾਜ ਕਿਉਂ ਜਾਓ ਵੇਖ ਰਹਿਣ ਦੇ ਇੱਥੇ ਕਿਉਂ ਰਹਿਣ ਦੇ ਤੇ ਝੂੜ ਕਾ ਤੋ ਬੋਲੇ ਹੁਣ ਨਹੀਂ ਬੋਲਦਾ ਜੀ ਬੋਲੇ ਝੂਠ ਤੇ ਨਹੀਂ ਉਹ ਨਹੀਂ ਬੋਲਦਾ ਰਹਿਣ ਦੋ ਧਰਤੀ ਨੂੰ ਮੱਥਾ ਨਾ ਟੇਕੀ ਜਾ ਤੈਨੂੰ ਝੂਠ ਬੋਲਿਆ ਹੁਣ ਬੋਲਦਾ ਰਹਿਣ ਦੋ ਰਹਿਣ ਦੋ ਕਿਉਂ ਬੋਲੇ ਝੂਠ ਹੈ ਝੂਠ ਕਿਉਂ ਬੋਲਿਆ ਨਾ ਕਹ ਨਹੀਂ ਬੋਲਦਾ ਨਾ ਛੱਡੋ ਨਾਲੇ ਹਰ ਰੋਜ ਬੋਲੀ ਜਾਂਦਾ ਨਹੀਂ ਕਹਦਾ ਰਹਿਣ ਬੋਲਦਾ ਇਹ ਆ ਜੀ ਭੋਲਾ ਸਾਡਾ ਭਾਈ ਗਗਨਦੀਪ ਸਿੰਘ ਨੰਨਾ ਚਾਹ ਕਿ ਨਹੀਂ ਦੇਖੀ ਜਾਂਦਾ ਨਾਲੇ ਕਹਿੰਦਾ ਮੈਨੂੰ ਚਾਹ ਨਹੀਂ ਦਿੰਦੇ ਦੇ ਦੇ ਨਾਲੇ ਚਾਹ ਕਿ ਨਹੀਂ ਦੇਖੀ ਮੈਂ ਤਾਂ ਪੈਸਾ ਕਾ ਦੇ ਦੋ ਇਹ ਕੰਮ ਕੀਤਾ ਹੀ ਹੈ ਹਾਂ ਦਿੰਦਾ ਦਿੰਦਾ ਬਣ ਰਹੀ ਆ ਦੇ ਦੋ ਕੰਮ ਨਾਲੇ ਕਹਿੰਦਾ ਮੈਨੂੰ ਚਾਹ ਨਹੀਂ ਦਿੰਦੇ ਨਾਲੇ ਚਾਹ ਹੈ ਦੇ ਦੇ ਦਿੰਦਾ ਕੰਮ ਕੀਤਾ ਹੀ ਉਹ ਪੀ ਲੈ ਬੁੱਤ ਪੀ ਲੈ ਮੇਰੀ ਨਾਲੇ ਪਾ ਦੇ ਪਾਉਂਦੇ ਨੇ ਚਾਹ ਬਣ ਰਹੀ ਆ ਬਾਲੀ ਤਾਂ ਆ ਜਾਣ ਤੇ ਕੱਚੀ ਓਦੇ ਦੇ ਵੀ ਹੁਣ ਕੱਟੋ ਦੀ ਬਣੀ ਗਈ ਜੀ ਹੈ ਕੱਟੋ ਦੀ ਬਣੀ ਗਈ ਕਿੱਥੇ ਆ ਯਾਰ ਧਰੀ ਵੀ ਆ ਚਾਹ ਯਾਰ ਚਾਹ ਧਰੀ ਵੀ ਆ ਵੀਰੇ ਦੁੱਧ ਪਾਣ ਰਿਹਾ ਦੁੱਧ ਸੰਗਤ ਆਈ ਵੀ ਨਾ ਨਾਲੇ ਤੇਰੇ ਲਈ ਨਾਲੇ ਸੰਗਤ ਲਈ ਕਿੰਨੀ ਵਾਰੀ ਚਾਹ ਪੀਣਾ ਹੁੰਨਾ ਪੁੱਤ ਰੋਜ਼ ਪੀਣਾ ਮਾ ਕਿੰਨੀ ਵਾਰੀ 10 ਵਾਰ ਕਿਨੇ ਕਿੰਨਾ ਕੌਲਾ ਪੀਣਾ ਹੁੰਨਾ ਪੜਕੇ ਹੈ ਹੁਣ ਤਾਂ 2 ਮਿੰਟ ਪਹਿਲਾਂ ਕਹਿੰਦੀ ਮੈਨੂੰ ਚਾਹ ਨਹੀਂ ਦਿੰਦਾ ਚੁੱਟੂ ਚੂਟੂ ਲਾ ਦੇ ਚੁੱਟਿਆ ਹੈ ਤੇ ਅਹ ਤੇਰੇ ਤਾਂ ਜਾਨ ਵੀ ਨਹੀਂ ਹੈਗੀ ਗਗਨ ਪੁੱਤ ਕਿੰਨਾ ਪਿਆਰਾ ਬੱਚਾ ਤੇਰੇ ਪਤਾ ਕਿੰਨਾ ਪਿਆਰਾ ਨਾ ਤਾਇਨਾ ਚ ਤੂੰ ਨਾ ਤਾ ਨਹੀਂ ਨਾ ਤਾ ਕੱਪੜੇ ਸਾਫ਼ ਨੇ ਨਾ ਤਾ ਨੀ ਅੱਜ ਨਹੀਂ ਨਹੀਂ ਨਾ ਕਾਸੂਰੇ ਵਾਲੀ ਨੇ ਨਵਾਇਆ ਬਰਸ਼ ਨਹੀਂ ਨਾ ਕੀਤਾ ਅੱਜ ਕੀਤਾ ਨਹੀਂ ਕੀਤਾ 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 ਅੱਜ ਕਿੰਨੇ ਦਿਨਾਂ ਬਾਅਦ ਕੀਤਾ ਰੋਜ਼ ਕਰਨਾ ਨਹੀਂ ਕੀਤਾ ਆ ਨਹੀਂ ਜੀ ਮੈਂ ਨਹੀਂ ਮੰਨਦਾ ਝੂਠ ਬੋਲਦਾ ਨਹੀਂ ਨਹੀਂ ਰੋਜ਼ ਕਰਨਾ ਯਾਰ ਨਹੀਂ ਕਰਦਾ ਦਿਖਾ ਚੰਗਾ ਤੇਰਾ ਬ੍ਰਸ਼ ਦਿਖਾ ਕਿੱਥੇ ਹੈ ਰੋਜ਼ ਕਰਨਾ ਤੇਰਾ ਬ੍ਰਸ਼ ਦਿਖਾ ਕਿੱਥੇ ਹੈ ਕਿਹੜੀ ਸਾਬਣ ਨਾਲ ਨਹਾਤਾ ਚੰਗਾ ਸ਼ੈਂਪੂ ਨਾਲ ਸ਼ੈਂਪੂ ਨਾਲ ਨਹਾਤਾ ਬੋਤਲ ਦੀ ਨਾਲ ਹੈ ਬੋਤਲ ਦੀ ਨਾਲ ਬੋਤਲ ਪਿੰਡੇ ਤੇ ਸ਼ੈਂਪੂ ਲਾਇਆ ਸੀ ਹਾਂ ਬਾਲੀ ਨੇ ਨਹਾਇਆ ਸਾਬਣ ਮਾਰ ਕੇ ਆਂਗੇ ਫਲੋਰ 'ਚ ਹੈ ਖਰੋੜੀ ਨੇ ਤੇ ਬਾਲੀ ਨੇ ਦੋਨਾਂ ਨੇ ਮਸਲ ਕੇ ਹਾਂਜੀ ਹਾਂਜੀ ਅੱਛਾ ਇਹਦੇ ਖਰੋੜੀ ਨੇ ਨਹਾਇਆ ਇੱਕ ਬਾਲੀ ਨੇ ਮੈਂ ਪੁੱਛ ਕੇ ਹਾਂ ਉਹਨਾਂ ਨੂੰ ਚੁੱਟਦਾ ਨਹੀਂ ਬੋਲਣਾ ਨਹੀਂ ਨਹੀਂ ਪੁੱਛ ਲੋ ਸਾਰੇ ਮਨ ਦਾ ਬਾਥਰੂਮ ਤੇ ਗਿਆ ਹਾਂ ਠੀਕ ਆ ਠੀਕ ਹੈ ਠੀਕ ਹੈ ਨਾਲ ਕਰਨੇ ਨੂੰ ਆਇਆ ਬਿਕਰਨੇ ਵੀ ਐਡਾ ਤਾਂ ਤੇਰਾ ਸਰੀਰ ਵੀ ਨਹੀਂ ਹੈਗਾ ਵੀ ਤੈਨੂੰ ਤਿੰਨ ਜਾਨੇ ਨਿਵਾਉਣਗੇ ਮੜਾ ਜਾਂਦਾ ਤੇਰਾ ਸਰੀਰ ਐਡਾ ਕਿ ਜਵਾਕ ਜਿੱਡਾ ਹੈ ਹਾਂ ਹਾਸਕੇ ਦਿਖਾ ਫਿਰ ਹੱਸਿਆ ਕਰ ਨਰਾਜ ਜਨ ਹੋ ਕੇ ਬੈਠਿਆ ਕਰ ਲੋ ਜੀ ਸੰਜੇ ਜੀ ਇਹ ਹੈਗਾ ਜੀ ਗਗਨਦੀਪ ਸਿੰਘ ਨੰਨਾ ਔਰ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਜੀ ਇਹ ਆਪਣਾ ਘਰ ਆ ਜੀ ਅਸੀਂ ਆਪ ਜੀ ਨੂੰ ਦੂਜੇ ਪੀਰ ਵੀ ਦਿਖਾਉਣੇ ਆ ਸਾਰੇ ਵੀਰ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਨੇ ਜੀ ਬੜੀ ਗੁਰੂ ਸਾਹਿਬ ਦੀ ਕਿਰਪਾ ਜੀ 100 ਦੇ ਕਰੀਬ ਐਸੀਆਂ ਰੰਬੀ ਰੂਹਾਂ ਆਪਣੇ ਕੋਲੇ ਰਹਿੰਦੀਆਂ ਨੇ ਜੀ ਨਵਾਹੀ ਗੁਰੂ ਸਾਰੇ ਵੀਰ ਕੁਝ ਵੀਰ ਆਪਣੀ ਸੇਵਾ ਲੱਗ ਜਾਂਦੇ ਨੇ ਜਿਵੇਂ ਅੰਦਰ ਸੇਵਾ ਲੱਗੇ ਹੋਏ ਨੇ ਹਾਂਜੀ ਕੀ ਹੋ ਗਿਆ ਬੇਟਾ ਹੋ ਗਿਆ ਮੇਰਾ ਮਾਰਦਾ ਹੈ ਹੈ ਉਹ ਦੇਖ ਕੀ ਕਹਿੰਦਾ ਮੇਰਾ ਮਾਰਦਾ ਨਹੀਂ ਤੁਮ ਨੰਨੇ ਨੇ ਮਾਰਿਆ ਕਿਹੜੀ ਗੱਲ ਤੋਂ ਮਾਰੇ ਉਹਨੇ ਹਾਂਜੀ ਇਹਨੇ ਮੇਰੇ ਗੱਲ ਨਾਲ ਦਰਦ ਨਹੀਂ ਤੋੜ ਹੁਣ ਉਹਨੇ ਤੁਹਾਨੂੰ ਮਾਰਿਆ ਉਸ ਤੋਂ ਬਾਅਦ ਜੋ ਪਸਵੇਰੇ ਮਿਲੇ ਹੁਣ ਤੁਸੀਂ ਖੜੇ ਰੋ ਰਹੇ ਹੋ ਮਾਰਿਆ ਉਹਨੇ ਨਹੀਂ ਮਾਰਿਆ ਬਾਪੂ ਜੀ ਪਤਾ ਨਹੀਂ ਨੰਨੇ ਤਾਂ ਮਾਰਿਆ ਮਾਰਿਆ ਨਾ ਹਾਂ ਬੇਟਾ ਕੀ ਹੋਇਆ ਦਾ ਸਰਪੰਚ ਪੁੱਤ ਉਹ ਮੇਰੀ ਜਗ੍ਹਾ ਉਹ ਬੈਗਮ ਉੱਤੇ ਬੈਠਾ ਉਹ ਜਗ੍ਹਾ ਤੇ ਬੈ ਗਿਆ ਕੋਈ ਗੱਲ ਨਹੀਂ ਬੇਟਾ ਤੂੰ ਇੱਥੇ ਬਹਿ ਜਾ ਬਾਪੂ ਕੋਲੇ ਬਹਿ ਜਾ ਕੋਈ ਗੱਲ ਨਹੀਂ ਤੂੰ ਕਿਸੇ ਹੋਰ ਜਗ੍ਹਾ ਤੇ ਬਹਿ ਜਾ ਬੇਟਾ ਠੀਕ ਆ ਨੰਨੇ ਤੂੰ ਹਟ ਜਾ ਪੁੱਤ ਤੂੰ ਇਹ ਗਲਤੀਆਂ ਕਰਨੋ ਦੇਖੋ ਸੰਗਤ ਜੀ ਪਹਿਲਾਂ ਨੰਨਾ ਕਹਿੰਦਾ ਦੀ ਮੈਨੂੰ ਕਹਿੰਦਾ ਸਰਪੰਚ ਮਾਰਦਾ ਨੰਨਾ ਝੂਠ ਬੋਲਦਾ ਔਰ ਦੇਖੋ ਸਰਪੰਚ ਜੀ ਜਰਾ ਇਹਨੂੰ ਮਤਲਬ ਨੇ ਹੁਣ ਉਹਦੀ ਜਗ੍ਹਾ ਤੇ ਬਹਿ ਗਿਆ ਤਾਂ ਕਰਕੇ ਇਹ ਬੱਚਾ ਜਿਹੜਾ ਭਾਵੁਕ ਹੋ ਗਿਆ ਮਤਲਬ ਇਹ ਛੋਟਾ ਦਿਲਾ ਜੀ ਬਹੁਤ ਰੋਣ ਲੱਗ ਜਾਂਦਾ ਜੀ ਮਾੜੀ ਮਾੜੀ ਗੱਲ ਦੇ ਉੱਪਰ ਟੈਨਸ਼ਨ ਲੈ ਕੇ ਹਨਾ ਜੀ ਕੋਈ ਗੱਲ ਨਹੀਂ ਪੁੱਤ ਸਰਪੰਚ ਠੀਕ ਆ ਬੇਟਾ ਹੁਣ ਨਹੀਂ ਗੱਲ ਤੁਸੀਂ ਇੱਕ ਕੰਮ ਕਰੋ ਤੁਸੀਂ ਮੇਰੇ ਨਾਲ ਪ੍ਰਸ਼ਾਦਾ ਛਕ ਲਿਓ ਠੀਕ ਆ ਆਪਾਂ ਉੱਥੇ ਬਹਿ ਕੇ ਛਕਾਂਗੇ ਮੈਂ ਇੱਕ ਥਾਂ ਮੈਂ ਜਾ ਕੇ ਆ ਗਿਆ ਠੀਕ ਆ ਇੱਕ ਥਾਂ ਮੇ ਬੱਚੇ ਦੀ ਡੈਥ ਹੋ ਗਈ ਉੱਥੇ ਜਾ ਕੇ ਆ ਗਿਆ ਆਪਾਂ ਅੱਧੇ ਘੰਟੇ ਦੀ ਦੁਬਾਰੇ ਪ੍ਰਸ਼ਾਦਾ ਛਕਾਂਗੇ ਠੀਕ ਆ ਓਕੇ ਹੁਣ ਮੈਨੂੰ ਆ ਨੰਨੇ ਜੇ ਤਾਂ ਕੁਛ ਕਿਹਾ ਨਾ ਤੈਨੂੰ ਇਹ ਦੇਖ ਲੈ ਫਿਰ ਕੜ ਕੈਤੀ ਕਰੂੰ ਤੇਰੀ ਕੀ ਕਹਤਾ ਹੈ ਉਹਨਾਂ ਨੂੰ ਤੇ ਉਹਦੀ ਜਗ੍ਹਾ ਤੇ ਕਾਹਤੋਂ ਬੈਠਿਆ ਤੂੰ ਹੈ ਕਿਤੇ ਹੋਰ ਬਹਿ ਜਾਂਦਾ ਤੂੰ ਜਾਂ ਕਿਤੇ ਹੋਰ ਬਹਿ ਜਾ ਤੂੰ ਪੁੱਤ ਇਹਨੂੰ ਬਹਿ ਜਾਣ ਦੇ ਜਾ ਬਹਿ ਜਾ ਸਰਪੰਚ ਪੁੱਤ ਚੱਕ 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 ਉਧਰ ਚੱਕ ਥਾਲ ਚੱਕ ਇਧਰ ਦੀ ਲੰਗ ਦੇ ਵਿੱਚ ਦੀ ਪੁੱਤਰੇ ਇਹਦੀ ਲੰਗ ਜਾ ਉਰੇ ਦੀ ਲੰਗ ਬੇਟਾ ਇਧਰ ਦੀ ਇਧਰ ਦੀ ਇਧਰ ਦੀ ਬੇਟਾ ਇਧਰ ਦੀ ਲੰਗ ਦੇ ਵਿੱਚ ਦੀ ਬੇਟਾ ਚੱਲ ਚੱਕ ਲੈ ਪੁੱਤ ਥਾਲ ਚੱਕ ਲੈ ਚੱਲ ਬਹਿ ਜਾ ਚੱਕ ਲੈ ਚੱਕ ਲੈ ਤੇਰਾ ਥਾਲ ਚੱਕ ਲੈ ਲਓ ਜੀ ਸੰਗਤ ਜੀ ਇੰਨੀ ਕੀ ਲੜਾਈ ਇਹ ਨੇ ਭੋਲੀਆਂ ਰੂਹਾਂ ਜੀ ਰੱਬੀ ਰੂਹਾਂ ਨੇ ਸੰਗਤ ਜੀ ਇਹ ਰੱਬੀ ਲਓ ਬੈਠ ਪੁੱਤ ਦੇਖੋ ਇਹਨੇ ਪ੍ਰਸ਼ਾਦਾ ਨਹੀਂ ਛਕਿਆ ਜੀ ਵੀ ਮੇਰੀ ਜਗ੍ਹਾ ਤੇ ਨੰਨਾ ਬੈ ਗਿਆ ਇਹ ਰੱਬੀ ਰੂਹਾਂ ਨੇ ਸੰਗਤ ਜੀ ਆਪ ਜੀ ਦੇਖ ਰਹੇ ਹੋ ਰੱਬੀ ਉਹਦੇ ਦਰਸ਼ਨ ਕਰ ਰਹੇ ਹੋ ਜੀ ਇਹ ਹੁੰਦੀਆਂ ਨੇ ਭੋਲੀਆਂ ਰੂਹਾਂ ਗਗਨ ਪੁੱਤ ਤੂੰ ਜਿੱਦ ਨਾ ਕਰਿਆ ਕਰ ਚੰਗਾ ਪੁੱਤ ਹੁਣ ਅੱਗੇ ਤੂੰ ਤਾਂ ਨਹੀਂ ਕਰਦਾ ਠੀਕ ਆ ਬੇਟਾ ਉਹ ਪੁੱਤ ਰੋਣ ਲੱਗ ਗਿਆ ਨਾ ਬੱਚਾ ਠੀਕ ਆ ਹਾਂ ਤੁਸੀਂ ਮਿਲ ਕੇ ਰਹਿਣਾ ਦੋਨਾਂ ਨੇ ਪਿਆਰ ਕਰਨਾ ਮੈਂ ਨਾਲ ਦੇ ਪਿੰਡ ਜਾ ਕੇ ਆ ਗਿਆ ਮੈਂ ਆ ਕੇ ਤੁਹਾਡੇ ਨਾਲ ਗੱਲ ਕਰਨੀ ਹੈ ਦੁਬਾਰਾ ਠੀਕ ਆ ਮੈਨੂੰ ਪਿਆਰ ਕਰਦੇ ਮਿਲਨੇ ਚਾਹੀਦੇ ਇੱਕ ਦੂਜੇ ਨੂੰ ਹੱਸਦੇ ਬੁਲਾਉਂਦੇ ਚਾਹੀਦੇ ਠੀਕ ਆ ਬੇਟਾ ਠੀਕ ਆ ਇਹ ਉਹ ਕਰਦਾ ਮੈਂ ਤੈਨੂੰ ਮਾਰਿਆ ਇਹਨੇ ਕਿੰਨੇ ਦਿਨ ਹੋ ਗਏ ਨੇ ਨਹੀਂ ਤੂੰ ਉਦੀ ਜਗ੍ਹਾ ਤੇ ਕਦੋਂ ਬੈਠੇ ਫਿਰ ਮੈਂ ਬੈਗਾ ਤਾਂ ਮੇਰੀ ਮੈਂ ਕੰਮ ਕਰ ਕਹੀਂ ਮਤਲਬ ਬਹਿਣਾ ਨਹੀਂ ਨਹੀਂ ਕੰਮ ਤਾਂ ਕਰਕੇ ਐ ਤੂੰ ਉਦੀ ਜਗ੍ਹਾ ਤੇ ਨਾ ਬੈਠ ਕਿਸੇ ਹੋਰ ਜਗ੍ਹਾ ਤੇ ਬਹਿ ਜਾ ਕਰ ਪੁੱਤ ਤੂੰ ਅੱਗੇ ਕਿੱਥੇ ਬੈਠਦਾ ਹੁੰਦਾ ਮੈਂ ਕੀ ਬੰਦਾ ਫਿਰ ਉੱਥੇ ਕਦੋਂ ਬੈਠੇ ਤੂੰ ਜਾਣ ਕੇ ਜਾ ਕੇ ਸੰਦੇ ਜੀ ਜਾਣ ਕੇ ਬੈਠਿਆ ਇਹ ਕਰੋ ਠੀਕ ਹੈ ਨਹੀਂ ਬੰਦਾ ਜੀ ਕੀ ਨੇ ਜੀ ਗੁਰੂ ਨਾਨਕ ਦਾ ਦਰਬੀ ਰੂਹਾਨੀ ਜੀ ਇਹ ਆ ਪਿਆ ਜੀ ਨਾ ਓ ਹਾਂ ਵੀ ਪੁੱਤ ਤੂੰ ਦੇਖਦਾ ਸਰਪੰਚ ਗੁੱਸੇ ਕਰਤਾ ਤੈਨੂੰ ਬੇਟਾ ਐਂ ਕਹ ਤੂੰ ਗੁੱਸੇ ਕਰਤਾ ਤੁਸੀਂ ਦੋਨੇ ਪੁੱਤ ਭੋਲੇ ਬੱਚੇ ਹੋ ਹੈ ਦੱਸੋ ਮੈਨੂੰ ਕੀ ਹੋ ਗਿਆ ਜੀ ਬੇਟਾ ਤੁਸੀਂ ਉਹਦੀ ਜਗ੍ਹਾ ਤੇ ਬਹਿ ਕੇ ਤੇ ਹੈ ਆ ਤਾ ਤਾ ਹਲਾ ਤੂੰ ਜਿਹਦੀ ਜਗ੍ਹਾ ਤੇ ਬਹਿ ਕੇ ਤੇ ਕਾ ਤੋਂ ਜਾਣ ਕੇ ਬੈਠਿਆ ਤੀ ਹੈ ਜਾਣ ਕੇ ਬੈਠਿਆ ਦੀ ਹੈ ਆ ਤੇਰੇ ਮੈਂ ਲਾਦਾ ਇੱਕ ਜਾਣ ਕੇ ਬੈਠਿਆ ਦੀ ਹੈਗਾ ਕਿ ਨਾ ਪੁੱਤ ਜਾਣ ਕੇ ਨਾ ਬੈਠਿਆ ਕਰੋ ਰੋਣ ਲੱਗ ਗਿਆ ਤੀ ਬੱਚਾ ਯਾਰ ਅੱਗੇ ਤੋਂ ਨਹੀਂ ਬੈਠਣਾ ਠੀਕ ਆ ਜਾਣ ਕੇ ਨਹੀਂ ਬੈਠਣਾ ਤੂੰ ਜਾਣ ਕੇ ਬੈਠਿਆ ਤੀ ਨਾ ਆ ਤੇਰੇ ਮੈਂ ਲਾਦਾ ਇੱਕ ਤੇਰੇ ਲਾ ਜੀ ਸੰਗੇ ਜੀ ਸਾਰਾ ਪਰਿਵਾਰ ਬੜੀ ਗੁਰੂ ਸਾਹਿਬ ਦੀ ਕਿਰਪਾ ਜੀ ਸਰਪੰਚ ਹੋ ਰਿਹਾ ਪੁੱਤ ਤੇਰੇ ਮਾਰੇ ਆ ਉਰੇ ਮਟਰੀ ਹੁਣ ਠੀਕ ਆ ਹੁਣ ਤਾਂ ਨਹੀਂ ਗੁੱਸੇ ਕਿਸੇ ਨਾਲ ਇੱਧਰ ਦੇਖ ਪੁੱਤ ਕਿਹਦੇ ਨਾਲ ਗੁੱਸੇ ਆ ਤੂੰ ਨੰਨੇ ਨਾਲ ਚੱਲ ਨੰਨੇ ਕੋਲ ਚੱਲੀ ਆਪਾਂ ਚੱਲ ਹੈਲੋ ਆਏ ਕਰਾਈਏ ਤੇਰੀ ਚੱਲ ਚੱਲ ਪੁੱਤ ਚੱਲ ਤੂੰ ਸੌਰੀ ਫੀਲ ਕਰਾਈਏ ਨੰਨੇ ਤੋਂ ਨੰਨੇ ਆ ਜਾ ਇਹਨੂੰ ਸੌਰੀ ਫੀਲ ਕਰ ਪੁੱਤ ਤੇ ਤੋਂ ਬੜਾ ਉਮਰ ਚ ਇੱਧਰ ਆ ਚੱਪਲਾ ਪਾ ਕੇ ਆ ਜਾ ਬੇਟਾ ਤੇਰੇ ਤੋਂ ਵੱਡਾ ਉਮਰ ਦੇ ਵਿੱਚ ਪੁੱਤ ਵੀਰੇ ਨੂੰ ਸੌਰੀ ਫੀਲ ਕਰ ਆ ਜਾ ਐ ਗੁੱਸੇ ਦੇ ਨਾਲ ਦੇਖ ਗੱਲ ਕੋਈ ਹੋਰ ਆ ਤੁਹਾਡੇ ਵਿੱਚ ਬੈਠਣ ਵਾਲੀ ਗੱਲ ਨਹੀਂ ਹੈਗੀ ਇੱਕ ਦੂਜੇ ਦਿਨ ਵਾਲਾ ਬੈਠਣ ਵਾਲੀ ਗੱਲ ਨਹੀਂ ਹੈਗੀ ਕੋਈ ਹੋਰ ਗੱਲ ਆ ਸਰਪੰਚ ਕੀ ਗੱਲ ਆ ਪੁੱਤ ਹੈ ਕਰਤੈ ਨੂੰ ਮਿਲਣ ਆਇਆ ਹੋ ਯਾਰ ਪਿਆਰ ਨਾਲ ਉਹ ਸਰਪੰਚ ਉਹ ਲੈ ਹੈ ਬੇਟਾ ਮੈਂ ਤੈਨੂੰ ਰੋਣ ਲਈ ਬੁਲਾਇਆ ਥਰੇ ਪਿਆਰ ਕਰੋ ਇੱਕ ਜਾਨੇ ਦੋਨੇ ਜਾਨੇ ਜੱਫੀ ਪਾ ਲਓ ਇਹ ਭਰਾ ਵੈਰੀ ਗੁੱਡ ਹਾਂ ਚਲੋ ਪਾ ਠੀਕ ਗਗਨ ਤੈ ਵੀ ਨਹੀਂ ਅੱਗੇ ਤੋਂ ਕੋਈ ਗਲਤੀ ਕਰਨੀ ਤੈ ਵੀ ਨਹੀਂ ਕਰਨੀ ਠੀਕ ਹੈ ਪੁੱਤ ਇਹ ਤਾਂ ਬੈਠੇ ਸੀ ਤੇਰੀ ਜਗ੍ਹਾ ਤੇ ਹੋਰ ਤਾਂ ਨਹੀਂ ਗਲਤੀ કરી ਕੋਈ ਕੁਝ ਕਿਹਾ ਇਹਨੇ ਦੱਸ ਕਿਹਾ ਤਾਂ ਨਹੀਂ ਕੁਝ ਬਸ ਫੇਰ ਪੁੱਤ ਬੈਠੀ ਤੀ ਗੇ ਇੱਕ ਤੇਰੀ ਜਗ੍ਹਾ ਤੇ ਠੀਕ ਹੈ ਐਦਾਂ ਨਹੀਂ ਕਰਨਾ ਸਰਪੰਚ ਆ ਤੇਰਾ ਨਾਮ ਕੀ ਹੈ ਗਗਨ ਪੁੱਤ ਤੂੰ ਬੈਠਣਾ ਨਹੀਂ ਤੂੰ ਤਾਂ ਸਿਆਣਾ ਯਾਰ ਤੇ ਤੂੰ ਇਹ ਉਮਰ 'ਚ ਬੜਾ ਪਰਾ ਸਰਪੰਚ ਠੀਕ ਹੈ ਗਗਨ ਦੇਖ ਲਓ ਉਹਨੂੰ ਗਗਨ ਨੇ ਆ ਕੇ ਸਰਪੰਚ ਪਹਿਲਾਂ ਬੁਲਾਇਆ ਤੈਨੂੰ ਸਾਰਿਆਂ ਨਾਲੋਂ ਪਹਿਲਾਂ ਤੂੰ ਨਹੀਂ ਬੋਲੇ ਦੇਗਲ ਕਰੋ ਹੈਲੋ ਕਰੋ ਦੋਏ ਭਰਾ ਕਰ ਕਰ ਸਰਪੰਚਾ ਵੈਰੀ ਗੁੱਡ ਠੀਕ ਆ ਪਿਆ ਜੇ ਪੁੱਤ ਗਗਨ ਹਾਂਜੀ ਦੱਸੋ ਕੀ ਕਹਿਣਾ ਚਾਹੁੰਦੇ ਹੋ ਉਹ ਮੇਰਾ ਰੇਡੂ ਟੁੱਟ ਗਿਆ ਰੇਡੂ ਟੁੱਟ ਗਿਆ ਕੋਈ ਨਾ ਪੁੱਤ ਨਵਾਂ ਲਿਆਉਨੇ ਰੇਡੂਆ ਰੇਡੂ ਨਵਾਂ ਲਿਆ ਕੇ ਦੇਨੇ ਤੈਨੂੰ ਇੱਕ ਦਿਨੇ ਖੋਹ ਮੰਗੀ ਦੀ ਨਾ ਗੇਮ ਆ ਦੇਖ ਮੇਰੇ ਦੋਸਤ ਆਏ ਮੇਰੇ ਨਾ ਪਟਿਆਲੇ ਤੋਂ ਮੈਂ ਇਹਨਾਂ ਦੀ ਡਿਊਟੀ ਲਾਉਣ ਲੱਗਿਆ ਇੱਕ ਤੈਨੂੰ ਉਹ ਲਿਆ ਕੇ ਦੇਣਗੇ ਗੇਮ ਜਿਹੜੀ ਤੂੰ ਮੰਗਦਾ ਸੱਪਾਂ ਜਾਲੀ ਇੱਕ ਰੇਡੂ ਆ